ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ ਪਹੁੰਚ ਗਏ ਮੋਟਰ ਪਰ ਝੋਲੀ ਤੇ ਥਰਮੋਸ਼ ਲੈ ਕੇ। ਅੰਕਲ ਵੀ ਉੱਠ ਗਏ। ਆ ਲੋ ਜੀ ਚਾਹ ਤੇ ਝੋਲੀ। ਤੇ ਅੱਜ ਪਾ ਦਈਏ ਰੇ। ਤੇ ਅੱਜ ਸ਼ਾਇਦ ਬਈ ਸਾਡੇ ਪਿੰਡ ਵੀ ਮਸ਼ੀਨ ਲੱਗ ਜਾਵੇ ਧਾਨਾਂ ਵਾਲੀ, ਪਿੰਡ ਵੀ ਧਾਨ ਵਢਾ ਹੋ ਜਾਣੇ ਸ਼ਾਇਦ ਅੱਜ। ਅੰਕਲ ਅੱਜ ਪਿੰਡ ਵੀ ਸ਼ਾਇਦ ਨੰਬਰ ਲੱਗ ਜਾਵੇ ਧਾਨਾਂ ਦਾ।
ਵੈਰੀ ਗੁੱਡ, ਵੈਰੀ ਗੁੱਡ, ਚੰਗੀ ਗੱਲ ਹੋਊਗੀ।
ਹੂੰ, ਤੁਸੀਂ ਵੀ ਆਓ, ਮੈਂ ਪੀ ਕੇ ਆਇਆ ਜੀ।
ਪੀ ਯਾਰ ਤੂੰ ਵੀ ਆਏ ਨਾ ਕਰ।
ਹੂੰ ਤੇ ਅੱਜ ਮੈਂ ਕਿਹਾ ਰੇਹ ਪਾ ਦਈਏ ਜਦ ਤੱਕ ਰੇਹ ਪਾ ਦਈਏ ਉੱਪਰ ਜਿਹੜਾ ਪਿਆ ਕੋਠੇ ਪਰ।
ਹੈਂ, ਪਾਉਂਦੇ ਆ ਮਾੜਾ ਜਿਹਾ ਹੋ ਜਾਣ ਦੇ ਨੇ, ਦਿਨ ਤਾਂ ਡਰਨਣ ਦੇ ਕੋਈ ਚੱਕਰ ਹੀ ਨਹੀਂ ਤੈਨੂੰ, ਰੇਤ ਪਾ ਦਿੰਦੇ ਆ।
ਉਹ ਤਾਂ ਉਹ ਤਾਂ ਹੋ ਲਵੇ, ਉਹ ਤਾਂ ਕਹਿੰਦਾ। ਹੂੰ ਮੈਂ ਝੋਲੀ ਚੱਕ ਲਿਆ ਵਾ।
ਠੀਕ ਹੈ।
ਹੂੰ ਨਵੀਂ ਥਰਮੋਸ਼
ਆਈ ਸ਼ਾਬਾਸ਼।
ਭਾਮਣੀ ਵੀ ਹੋਣੀ। ਇਹ ਪਟਾਕਾ ਵੱਜੂਗਾ ਇਹ। ਇਹ ਨਾ ਸੋਡਾ ਹੁੰਦਾ।
ਬਸ ਬਹੁਤ ਆ।
ਪੀਓ, ਮੈਂ ਨਹੀਂ ਪੀਣੀ, ਮੈਨੂੰ ਤਾਂ ਮੈਂ ਘੁੱਟ ਕੇ
ਨਹੀਂ ਨਹੀਂ ਪੀ ਯਾਰ, ਐ ਨਾ ਕਰਿਆ ਮੇਰੇ ਮੇਰੇ ਹੁੰਦੀ ਆਪਣੇ ਬੁੜੇ ਵਾਲਾ ਕੰਮ ਕਰਿਆ ਕਰ, ਵੰਡ ਕੇ ਪੀਣੀ ਆ।
ਵਾਹ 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 ਵਾਹ, ਘੱਟ ਕਰ ਦੋ ਇਹ ਚੋਂ ਜ਼ਿਆਦਾ ਹੈ।
ਮੇਰੀ ਆਦਤ ਹੋਰ ਆ ਨਾ, ਮੈਂ ਰਲ ਮਿਲ ਕੇ ਚਾਹ ਖਾਣੇ ਪੀਣੇ ਵਾਲਾ ਬੰਦਾ।
ਅੱਛਾ, ਕੱਲੇ ਵਾਲੇ ਨਹੀਂ ਹੈ।
ਹਮ, ਤੇਰਾ ਡੈਡੀ ਮੈਨੂੰ ਜਦ ਕਹਿੰਦਾ ਕਿ ਚੱਲ ਭਾਈ ਪਾ ਲਾ ਚਾਹ, ਹੁਣ ਵੰਡ ਕੇ ਚੀਜ਼ ਖਾਣੀ ਆ।
ਹੂੰ, ਅੱਛਾ। ਹੂੰ ਛੋਟੀ ਲੈ ਕੇ ਆਉਣੀ ਹੈ ਇਹ, ਹਲੇ ਲੀਟਰ ਵਾਲੀ ਹੈ ਇਹ ਇੱਕ। ਮੈਂ ਪਹਿਲਾਂ ਡੈਡੀ ਜੀ ਨੂੰ ਦੇਣੀ ਸੀ ਉੱਥੇ।
ਮੰਮੀ ਹੁਣ ਦੱਸ, ਮੰਮੀ ਕਿੱਦਾਂ ਵਿਚਾਰੀ?
ਹਾਂ ਠੀਕ ਹੈ।
ਠੀਕ ਹੈ, ਚਲੋ ਵਧੀਆ।
ਹਾਂ ਇਹ ਫਿਰ ਬੜੀ ਸੀਗੀ ਜ਼ਿਆਦਾ।
ਅੱਜ ਫਿਰ ਚੱਕਰੇ ਅੱਜ।
ਚੱਕਰੀਆਂ ਅੱਜ ਹੈ।
ਹਾਂ,
ਖੁਸ਼ ਹੋ ਗਿਆ ਅੰਕਲ, ਕਚੋਰੀਆਂ ਹੋਣਗੀਆਂ ਅੱਜ।
ਕਚੌਰੀਆਂ ਦਾ ਹੁਣ ਸਾਡਾ ਕਿਆ ਬਣੂਗਾ?
ਸਾਡਾ ਕੁਛ ਵੀ ਨਹੀਂ।
ਨਹੀਂ ਆਏ ਨਾ ਕਰੇ ਯਾਰ, ਚੱਕਰੀਆਂ ਤਿਆਰ ਤਾਂ ਦੇਣਾ ਅੱਜ ਤੇਰੇ ਭਰੇ ਹੋਏ ਨੇ ਟੋਰੀਆਂ।
ਲੈ ਤਿਆਰ ਹੈ ਤੇ ਕੀ ਬਲੈਕ ਆਊਟ ਆ ਤਿਉਹਾਰਾਂ ਦਾ।
ਚਲੋ ਭਾਈ ਮਰਜ਼ੀ ਹੈ ਤੇਰੀ, ਮੈਂ ਤਾਂ ਕੁਝ ਨਹੀਂ, ਮੈਂ ਤਾਂ ਤੇਰੇ ਨਾਲ ਹੱਸ ਕੇ ਹੱਸੀ ਦਾ ਹੁੰਦਾ ਹੱਸੀ ਨਹੀਂ ਕੁਛ ਨਹੀਂ।
ਹਾਸੀ ਮਖੌਲ। ਹਾਂਜੀ ਹਾਂਜੀ। ਤੇ ਅੱਜ ਚੱਲਾਂਗੇ ਦੁਪਹਿਰ ਨੂੰ ਉੱਧਰ ਪਿੰਡ, ਦੇਖਦੇ ਉੱਧਰ ਵੀ ਅੱਜ ਲਾਗਾ ਵੱਢ ਹੋਣੀ ਆ।
ਅੱਛਾ ਜੀ, ਠੀਕ ਹੈ ਜੀ।
ਠੰਡੀ ਕਰਕੇ ਪੀਣੀ ਆ
ਮੈਂ ਠੰਡੀ ਵੀ ਨਹੀਂ ਆ ਹੁਣ, ਗਰਮ ਆ ਨਾ ਇਹਦੇ ਵਿੱਚ
ਐਨ। ਮੈਂ ਕਿਹਾ ਚੱਲ ਕਾਹਨੂੰ ਬਿਜਲੀ ਖਰਾਬ ਕਰਨੀ ਆ, ਥਰਮੋਸ਼ ਹੈਗੀ ਆ ਚ ਪਾ ਲਈ ਦੀ ਏ ਗੈਸ ਵਾਲੀ।
ਉਹ ਵੀ ਗਰਮ ਹੋਰ ਹੋਰ ਠੀਕ ਹੈ, ਠੀਕ ਹੈ।
ਬਿੱਲ ਚੈੱਕ ਕਰਾਉਣਾ ਯਾਰ ਇਹਦਾ, ਪਤਾ ਨਹੀਂ ਹੁਣ ਸਾਡੇ ਨਾਲ ਜਿਹੜਾ ਉਹ ਸਾਹਮਣੇ ਮੀਟਰ ਲੱਗਿਆ ਵਾ, ਇਹ ਦੂਆ ਮੀਟਰ ਆਨਲਾਈਨ ਵਾਲਾ, ਆਨਲਾਈਨ ਚਿੱਪ ਵਾਲਾ ਹੈ ਨਾ ਅੰਕਲ, ਇਹਦਾ ਬਿੱਲ ਆਉਂਦਾ ਆਨਲਾਈਨ ਹੈ। ਉਹ ਨੰਬਰ ਚੜਿਆ ਵਾ ਆਪਾਂ ਡੈਡੀ ਜੀ ਦਾ। ਤੇ ਹੁਣ ਦੇਖਦੇ ਆ ਪਤਾ ਇਹ ਪਤਾ ਜਿੱਥੇ ਰੁਪੀਸ ਲਿਖਿਆ ਹੁੰਦਾ ਉੱਧਰ ਜ਼ੀਰੋ ਲਿਖਿਆ ਹੁੰਦਾ।
ਹਮ,
ਤੇ ਮੈਂ ਕਿਹਾ ਬਿੱਲ ਕਿਤੇ ਜ਼ੀਰੋ ਨਾ ਹੋਵੇ।
ਦੇਖ ਲਿਆ, ਉਹਨੂੰ ਪੁੱਛਿਆ ਹੀ। ਉਹ ਮੁੰਡਾ ਉਰੇ ਬੈਠਾ ਹੈਗਾ ਨਾ ਦਫ਼ਤਰ 'ਚ ਯਾਰ, ਉਹ ਬਿਜਲੀ ਵਾਲੇ, ਇਹਨੂੰ ਸਾਰੇ ਪਤਾ।
ਹੂੰ ਪੁੱਛੋ ਕਿਹੜਾ। ਹੂੰ ਅੱਛਾ, ਇਹਨਾਂ ਨੂੰ ਪੁੱਛੂਗਾ। ਹਾਂ
ਕਢੂਏ ਦਾ ਉਹ, ਉੱਥੇ ਦਾ ਮੁੰਡਾ ਮਕਡੋਨੀਆ ਦਾ, ਉਹ
ਅੱਛਾ
ਜਾਣਦਾ ਆਪਾਂ ਨੂੰ।
ਬਾਈ ਦੱਸਿਓ ਜਿਹੜਾ ਆਹ ਆਪਣਾ ਆਨਲਾਈਨ ਚਿੱਪ ਵਾਲਾ ਮੀਟਰ ਹੈ, ਇਹਦਾ ਆਪਾਂ ਬਿੱਲ ਕਿੰਨਾ ਚੈੱਕ ਕਰ ਸਕਦੇ ਆਨਲਾਈਨ? ਨੰਬਰ ਪਾ ਕੇ ਇੱਕ ਨਾ ਉਸ ਪਾ ਕੇ ਚੈੱਕ ਕਰ ਹੁੰਦਾ। ਮੈਂ ਜਿਹੜਾ ਦੂਆ ਉਹ ਤਾਂ ਮੈਂ ਭਰ ਲਿਆ ਸੀਗਾ ਘਰ ਆਣਾ, ਤੇ ਇਹਦਾ ਨਹੀਂ ਪਤਾ ਲੱਗਿਆ।
ਤੇ ਬਾਕੀ ਦੇਖਦੇ ਆ ਬਈ। ਅੰਕਲ ਰੇਹ ਤਾਂ ਨਹੀਂ ਪਿਆ?
ਕਿਹੜਾ ਜੀ? ਯੂਰੀਆ ਹੈਗਾ ਜੀ।
ਯੂਰੀਆ ਮੁੱਠੀ ਕੁ ਘਰਾਂ ਪਾਉਣਾ, ਘਰ ਵਾਸਤੇ ਲੈ ਕੇ ਜਾਣਾ।
ਆਹ ਦੇਖੋ ਫਿਰ, ਆਹ ਦੇਖ ਪਿਆ।
ਬਸ ਠੀਕ ਹੈ। ਪੱਖਾ ਤਾਂ ਨਹੀਂ ਚੱਲਦਾ ਹੁਣ ਅੰਕਲ?
ਪੱਖਾ ਤਾਂ ਮੈਂ ਚਲਾਇਆ ਨਹੀਂ ਠੰਡ ਕਰਕੇ।
ਠੰਡ ਲੱਗਦੀ ਹੈ ਨਾ। ਚੱਲ ਅੱਜ ਆਪਣੇ ਵਾਹਿਗੁਰੂ ਦੀ ਕਿਰਪਾ ਨਾਲ ਧਾਨ ਵੀ ਵੱਢ ਹੋ ਜਾਵੇ ਪਿੰਡ, ਕੰਮ ਨਿਬੜ ਜਾਵੇ।
ਚਲੋ ਵਧੀਆ ਗੱਲ।
ਤੇ ਕੱਲ੍ਹ ਨੂੰ ਜਾਵਾਂਗੇ ਮੰਡੀ ਫਿਰ ਚਮਕੌਰ ਸਾਹਿਬ। ਮੈਂ ਬਹੁਤ ਥੈਲੇ ਉਹ ਚ ਪਾ ਲੈ ਜੂੰਗਾ, ਮੁੱਠੀ ਕੁ ਚਾਹੀਦਾ ਤਾਂ ਜ਼ਿਆਦਾ ਹੈ।
ਲੈ ਨਾ, ਮੈਂ ਤਾਂ ਖਣਾ ਤਾਂ ਉਹਦੇ ਜਦੋਂ ਦੇਖ ਮੈਂ ਰੱਖੇ ਹੋਏ ਸੰਭਾਲ ਕੇ, ਮੈਂ ਕਿਹਾ ਕਿਤੇ ਕੰਮ ਆ ਜਾਂਦੀ ਹੈ ਇਹ ਚੀਜ਼।
ਅੱਛਾ ਹੂੰ, ਹਾਂਜੀ ਹਾਂਜੀ।
ਉਹਦੇ ਕੋਲ ਤੇ ਲਿਆ ਤੇ ਚੱਕ ਕੇ ਸਾਲੇ ਕੋਲ ਤੇ, ਪੀਟਰ ਕੋਲ ਤੇ।
ਅੱਛਾ
ਮੈਂ ਕਿਹਾ ਉਹਦੇ ਘਰ ਮੈਨੂੰ ਦੇ ਦੇ, ਕਹਿੰਦਾ ਲੈ ਜਾ।
ਹੂੰ, ਬਾ ਮੈਂ ਉਹ ਲੈ ਲਊ ਥੈਲੇ 'ਚ ਉਹਨਾਂ ਉਹ 'ਚ ਲਿਫਾਫੇ 'ਚ ਪਾ ਕੇ ਮੁੱਠੀ ਕੁ।
ਆਹੋ।
ਤੇ ਲਓ ਜੀ ਹੁਣ ਪੀਏ ਚਾਹ ਅਸੀਂ। ਲਓ ਜੀ ਹੁਣ ਚੱਲੀਏ ਆਪਾਂ ਘਰ ਨੂੰ, ਘਰ ਜਾ ਕੇ ਪਾਈਏ ਰੇ। ਤੇ ਅੰਕਲ ਲੰਘ ਗਿਆ ਸੈਰ ਕਰਨ, ਕਹਿੰਦਾ ਆਇਆ ਮੈਂ ਸੈਰ ਕਰਕੇ। ਉਧਰ ਨੂੰ ਗਏ ਆ ਪੁਲਕਾ ਉੱਥੇ ਦੇਖਦੇ ਜਾਂਦੇ ਜਾਂਦੇ ਮਿਲ ਗਏ। ਤੇ ਉੱਧਰ ਬਈ ਸਾਡਾ ਧਨੀਆ ਵੀ ਹੋ ਚੱਲਿਆ ਆਹ ਦੇਖੋ। ਤੇ ਚੱਲੀਏ ਹੁਣ ਘਰ ਨੂੰ, ਰੇਹ ਪਾਵਾਂਗੇ ਉਰੇ ਕੱਲ੍ਹ ਨੂੰ। ਅੱਜ ਪਹਿਲਾਂ ਪਿੰਡ ਧਾਨਾਂ ਦਾ ਕੰਮ ਨਿਬੇੜ ਦਈਏ, ਫੇਰ ਪਾਵਾਂਗੇ ਇੱਧਰ ਰੇਹ। ਪਰ ਜੇ ਅੱਜ ਧਾਨ ਵੱਢੋਗੇ ਫੇਰ ਕੱਲ੍ਹ ਨੂੰ ਮੰਡੀ ਜਾਣਾ ਪੈਣਾ। ਹਾਂ ਪਰ ਮੰਡੀ 'ਚ ਵੀ ਹਾਂ ਕਣਕ ਤਾਂ ਐਂ ਆ ਕਿ ਕਣਕ ਨਾ ਬਾਰਾਂ ਜਾਂ ਇੱਕ ਵਜੇ ਤੱਕ ਤੁਲ ਜਾਂਦੀ ਹੈ। ਧਾਨਾਂ ਨੂੰ ਲੱਗਦਾ ਟਾਈਮ, ਧਾਨਾਂ ਨੂੰ ਜੇ ਆਪਾਂ ਸਵੇਰੇ ਵੀ ਲੈ ਕੇ ਗਏ ਆ, ਸ਼ਾਮ ਦਾ ਹੁੰਦੀ ਹੁੰਦੀ ਉੱਥੇ ਦੇਖ ਲਓ। ਕਈ ਵਾਰ ਫੋਲ ਦਿੰਦੇ ਆ, ਫਿਰ ਕੰਡਾ ਨਾ ਤਿੰਨ ਵਜੇ ਜਾਂ ਚਾਰ ਵਜੇ ਲੱਗਦਾ। ਕਣਕ ਤਾਂ ਵਧੀਆ, ਕਣਕ ਤਾਂ ਉਹ ਬਾਰਾਂ ਇੱਕ ਵਜੇ ਲਾ ਦਿੰਦੇ ਆ, ਉਹ ਬਾਰਾਂ ਇੱਕ ਦੋ ਵਜੇ ਨਿਬੇੜ ਕੇ ਘਰ ਨੂੰ ਭੇਜ ਦਿੰਦੇ ਆ। ਤੇ ਉਹ ਆ ਗਿਆ ਅੰਕਲ ਕਰਿਆ ਸੈਰ। ਤੇ ਉਰੇ ਰੇਹ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਪਾਵਾਂਗੇ, ਜੇ ਅੱਜ ਵਿਹਲੇ ਹੋ ਗਏ ਸਾਜਰੇ ਧਾਨ ਵਢਾ ਕੇ, ਕਿ ਮਸ਼ੀਨ ਨੇ ਦੋ ਵਜੇ ਦਾ ਟਾਈਮ ਦਿੱਤਾ ਵਾ। ਜੇ ਦੇਖਦੇ ਦੋ ਵਜੇ ਆ ਗਈ, ਦੋ ਤੇ ਤਿੰਨ, ਤਿੰਨ ਕਿੱਲੇ ਉੱਥੇ ਘੰਟਾ ਦੋ ਘੰਟੇ ਲੱਗੇ ਜਾਣੇ। ਕਿੱਦਾਂ ਤੁਰੀ ਜਾਂਦਾ ਅੰਕਲ? ਕਿਆ ਹੋ ਗਿਆ,
ਨਹੀਂ ਕੁਛ ਨਹੀਂ, ਮੈਂ ਤਾਂ ਉੱਧਰ ਦੇਖਦਾ,
ਕਿਆ ਹੋ ਗਿਆ ਉੱਧਰ?
ਉਹ ਲੰਬੜ ਦੇਖਦਾ ਹੁਣ ਜੀਰੀ ਉਹਨਾਂ ਦੇ ਵਿੱਚ।
ਅੱਛਾ ਚਲੋ ਜੀ ਫਿਰ ਆਉਂਦਾ ਮੈਂ ਰੋਟੀ ਲੈ ਕੇ, ਫਿਰ ਚੱਲਾਂਗੇ ਉੱਧਰ ਨੂੰ।
ਠੀਕ ਹੈ, ਠੀਕ ਹੈ, ਜਾਏ ਜਾਏ। ਠੀਕ ਹੈ ਜੀ, ਠੀਕ
ਠੀਕ ਹੈ ਜੀ, ਓਕੇ, ਮਿਲਦੇ ਆ ਧਾਨ ਵਢਾਈ ਪਰ ਫਿਰ।
ਠੀਕ ਹੈ ਜੀ, ਆ ਜਾਓ ਜਦ ਮਰਜ਼ੀ।
ਬਸ ਠੀਕ ਹੈ ਜੀ, ਚੱਲੀਏ ਘਰ ਨੂੰ ਹੁਣ। ਲਓ ਜੀ ਰੇਹ ਲਿਆਂਦਾ, ਤੈਨੂੰ ਬਾਅਦ ਚ ਪਾਵਾਂਗੇ, ਪਹਿਲਾਂ ਚੱਲੀਏ ਪਿੰਡ ਧਾਨ ਦੇਖਣ। ਇੱਧਰ ਸਾਡਾ ਆੜੀ ਵੀ ਆ ਗਿਆ ਕਾਲੂ। ਤੇ ਜਦ ਮੈਂ ਜਾਣਾ ਹੁੰਦਾ ਪਹਿਲਾਂ ਤਾਂ ਉੱਥੇ ਬੈਠਾ ਰਹਿੰਦਾ, ਉਹਦੇ ਥੱਲੇ ਗੱਡੀ ਥੱਲੇ ਬਹਿਣਾ, ਉੱਥੇ ਠੰਡੀ ਠੰਡਕ ਰਹਿੰਦੀ ਹੈ। ਦੁਪਹਿਰ ਨੂੰ ਆ ਕੇ ਉੱਥੇ ਬਹਿਣਾ, ਸਵੇਰੇ ਸਵੇਰੇ ਸਾਰੇ ਘਰ ਘੁੰਮ ਕੇ ਦੁੱਧ ਪੀ ਕੇ ਫੇਰ ਆ ਜਾਣਾ ਨੇ। ਚਲੀਏ, ਚਲਾ ਚੱਲੀ ਖੇਤਾਂ ਨੂੰ। ਉੱਠਿਆ ਆ ਪਿੰਡ ਵਾਲੇ ਜਾਣਾ, ਦੂਏ ਤਾਂ ਮੈਂ ਜਾਇਆ, ਤੂੰ ਲੇਟ ਹੋ ਗਿਆ ਅੜੀ ਥੋੜਾ ਜਿਹਾ। ਚੱਲ ਬਈ ਹੌਲੀ, ਇੱਧਰ ਆਣਾ, ਇੱਧਰ ਇੱਧਰ ਆਣਾ, ਇੱਧਰ ਆ ਜਾ। ਚੱਲ ਭਾਗ ਕੇ ਭਾਗ ਕੇ ਭਾਗ ਕੇ। ਲਓ ਜੀ ਪਿੰਡ ਪਹੁੰਚ ਗਏ। ਇੱਧਰ ਆੜੀ ਸਾਡਾ ਪਿੱਛੇ ਤੇ ਪੈਰ ਐਨ ਗੱਬੇ ਗੱਬੇ ਰੱਖਣਾ ਪੈਂਦਾ ਕਿ ਉਸ ਪਈ ਵੀ ਸਾਰੇ ਗਿੱਲਾ ਹੈ ਘਾਹ। ਆਹ ਰੱਖੋ ਮੈਂ ਵੀ ਇੱਧਰ ਵੀ ਕਮਾਂਡ ਗਿਰ ਗਈ ਹੈ, ਹਵਾ ਦਾ ਝੋਕਾ ਹੈ ਵਿੱਚ ਨੂੰ। ਇੱਕ ਸਾਈਡ ਆਪਣੇ ਵੀ ਦੇਖਿਆ ਸੀਗਾ, ਮੈਂ ਜਾ ਕੇ ਦਿਖਾਉਂਦਾ। ਤੇ ਹਵਾ ਵੱਜੀ ਵੀ ਮਾੜੀ, ਪਰ ਜ਼ਿਆਦਾ ਨਹੀਂ ਗਿਰੀ ਵੀ ਦਿਖਣਾ, ਇੱਕਣੀ ਥੋੜੀ ਜਿਹੀ ਇਹਦੇ ਵੀ ਘੱਟ ਗਿਣਾ, ਇੱਕਣਾ ਟੇਢੀ ਜਿਹੀ ਹੋਈ ਵੀ ਮਾੜੀ ਜਿਹੀ। ਆਹ ਦੇਖੋ ਕਿੰਨੀ ਵਿਛਾਤੀ ਉਰੇ ਧਾਨ, ਇਹ ਵੱਢ ਵੀ ਔਖੇ ਹੁੰਦੇ ਇਹ। ਤੇ ਇਸ ਹਿਸਾਬ ਨਾਲ ਦੇਖੋ ਜਿਹੜੇ ਹਰੇ ਦਾਣੇ ਵੱਢ ਕੇ ਸਾਈਡ ਛੱਡਤੇ, ਕੋਈ ਇੱਕ ਅੱਧਾ ਦਾਣਾ ਵਿੱਚ ਨੂੰ ਹਰਾ ਆ ਜਾਂਦਾ ਤੇ ਉਹ ਸਾਰੇ ਧਾਨ ਨੂੰ ਮੋਇਸਚਰ ਘਟਾ ਦਿੰਦਾ ਉਹਦਾ, ਵਿੱਚ ਹਰੇ ਦਾਣੇ ਦਿਖਣ ਲੱਗ ਜਾਂਦਾ, ਹਰੇ ਦਾਣੇ ਦਿਖਣ ਲੱਗ ਜਾਂਦੇ ਵਿੱਚ ਨੂੰ। ਤੇ ਲੈ ਬਈ ਪਹੁੰਚ ਗਏ ਪਿੰਡ। ਤੇ ਦੇਖਦੇ ਬਈ ਅੱਜ ਅੱਜ ਤਾਂ ਫਿਫਟੀ ਫਿਫਟੀ ਚਾਂਸ ਹੈ ਜੇ ਦੋ ਤਿੰਨ ਵਜੇ ਆ ਜਾਵੇ, ਕੱਲ੍ਹ ਨੂੰ ਸੌ ਪਰਸੈਂਟ ਹੈ। ਤੇ ਤਿਆਰੀ ਅਸੀਂ ਅੱਜ ਵੀ ਰੱਖਣੀ ਆਪਣੀ ਪੂਰੀ। ਹਲੇ ਗਿੱਲੇ ਆ ਥੋੜ੍ਹੇ ਜਿਹੇ, ਫਿਰ ਗਿਆਰਾਂ ਬਾਰਾਂ ਵਜੇ ਵੱਢਾਂਗੇ ਲੱਗਾ, ਐਨ ਗਿੱਲੇ ਪਏ ਧਾਨ ਦਾ। ਤੇ ਉਹ ਉੱਧਰ ਜੋ ਨਾ ਹੁਣ ਹੁਣ ਆਪਣੇ ਜਿਹੜੀ ਗੱਠਾਂ ਹੀ ਬਣਾ ਦਿੰਦੇ ਪੁੱਲੀਆਂ ਦੀਆਂ ਨਾ, ਆਹ ਪਰਾਲੀ ਦੀਆਂ। ਤੇ ਸਾਡੇ ਵੀ ਐਤਕੀ ਅਸੀਂ ਸਮਝ ਲਓ ਜਦ ਤੇ ਬੰਦ ਹੋਏ ਧਾਨਾਂ ਨੂੰ ਨਾ ਆਹ ਪਰਾਲੀ ਨੂੰ ਅੱਗ ਲਾਉਣ ਤੇ ਅਸੀਂ ਪੰਜ ਸਾਲ ਹੋ ਚੱਲੇ, ਅਸੀਂ ਨਹੀਂ ਅੱਗ ਲਾਈ ਹੋਈ ਮੁੜ ਕੇ। ਅਸੀਂ ਉਹੀ ਕਰਦੇ ਆਪਣੇ, ਜਾਂ ਤਾਂ ਇਹਨੂੰ ਗੁੱਜਰਾਂ ਨੂੰ ਚਕਾ ਦਿੰਦੇ ਆ ਆਪਣੀ ਪਰਾਲੀ, ਜਾਂ ਤਾਂ ਗੁੱਜਰਾਂ ਨੂੰ ਚਕਾ ਦਿੰਦੇ ਆ। ਹੁਣ ਪਿਛਲੇ ਸਾਲ ਅਸੀਂ ਬਣਾਏ ਤੇ ਤੇ ਉਹ ਆਪਣੇ ਨਾ ਪਿਛਲੇ ਸਾਲ ਵੀ ਗੁੱਜਰਾਂ ਨੂੰ ਚਕਾਏ ਤੇ, ਐਤਕੀ ਦੇਖਦੇ ਆਪਾਂ ਨੇ ਗੱਠਾਂ ਬਣਾ ਦੇਣੀ ਹੈ, ਸ਼ਾਇਦ ਗੱਠਾਂ ਬਣਾ ਕੇ ਰੱਖ ਲੈਣੀ ਆ। ਗੱਠਾਂ ਵਾਲੇ ਸਿਰਫ ਪਤਾ ਨਹੀਂ ਉਹਦੇ ਪੈਸੇ ਲੈਂਦੇ ਆ, ਜੇ ਉਹਨਾਂ ਨੂੰ ਵੇਚਣੀ ਹੋਵੇ ਤਾਂ ਪੰਜ ਸੌ ਰੁਪਏ ਸਿਰਫ ਉਹਦੇ ਲੈਂਦੇ, ਕਟਰ ਕੁਟਰ ਦਾ ਪਤਾ ਨਹੀਂ। ਬਾਕੀ ਵੀ ਸਾਰੀ ਜੇ ਗੁੱਜਰਾਂ ਦੇਣੀ ਹੋਵੇ, ਗੁੱਜਰ ਵੀ ਹੁਣ ਐ ਨਹੀਂ ਚੱਕਦੇ ਕਿ ਸਿੱਧੀ ਚੱਕ ਲੈ ਜਾਂਦੇ, ਉਹ ਵੀ ਗੱਠਾਂ ਬਣਾ ਕੇ ਚੱਕ ਕੇ ਲੈ ਕੇ ਜਾਂਦੇ ਫਿਰ ਐਨ। ਨਹੀਂ ਪਿਛਲੀ ਵਾਰ ਉਹ ਟਰਾਲੀ ਲਿਆਉਂਦੇ ਸੀਗੇ ਬੜੀ ਸਾਰੀ, ਉਹ 'ਚ ਲੱਦ ਉਹ 'ਚ ਲੱਦ ਲੈ ਜਾਂਦੇ ਸੀਗੇ। ਤੇ ਚਲੀਏ ਹੁਣ ਘਰ ਨੂੰ, ਉਹਨੇ ਬੈਠੀ ਹੋਰੇ। ਹਾਂ ਬਈ ਚਲੀਏ।
ਆ ਜਾ ਫਿਰ। ਕਈ ਕਹਿੰਦਾ ਵੀ ਕਾਲੂ ਕਿੱਥੇ, ਕਾਲੂ? ਲੋ ਵੀ ਕਾਲੂ ਦੇਖ ਲਓ। ਤੇ ਚੱਲੀਏ ਘਰ ਨੂੰ, ਖਾਈਏ ਜਾ ਕੇ ਰੋਟੀ, ਫਿਰ ਦੇਖਾਂਗੇ ਧਾਨਾਂ ਦਾ ਨੰਬਰ ਲੱਗਦਾ ਜੀ ਕਿ ਨਹੀਂ। ਤਾਂ ਲੋ ਜੀ, ਹਲਕਾ ਹਲਕਾ ਛਿੱਟਾ ਦੇ ਦਈਏ ਰੇਹ ਦਾ ਸਾਰੇ 'ਚ। ਸਾਗ ਤਾਂ ਸਾਡਾ ਨਿਕਲਣ ਲੱਗ ਗਿਆ ਦੇਖੋ। ਤੇ ਹੁਣ ਪਾ ਦਈਏ ਚ ਰੇਹ ਹਲਕਾ ਹਲਕਾ, ਫੇਰ ਤੁਹਾਨੂੰ ਦਿਖਾਉਂਗੇ ਤਿੰਨ ਦਿਨ ਬਾਅਦ ਕਿੱਦਾਂ ਦਾ ਹੁੰਦਾ ਰੇਹ ਪਾਏ ਤੇ ਬਾਅਦ। ਤੇ ਹੁਣ ਤਾਂ ਹਾਲਾਤ ਇਦਾਂ ਦੇ ਇਹਦੇ, ਸਾਰੀਆਂ ਚੀਜ਼ਾਂ ਨਿਕਲ ਗਈਆਂ ਥੋੜ੍ਹੀ ਥੋੜ੍ਹੀਆਂ। ਆਹ ਦੇਖੋ, ਇੱਧਰੋਂ ਸਾਡਾ ਸਾਗ ਨਿਕਲ ਗਿਆ ਕਾਫੀ। ਤੇ ਇੱਧਰ ਮੇਥੇ ਆ ਨਾ ਵੀ, ਦੋਹਾਂ 'ਚ ਮੇਥੇ ਆ ਨਾ।
ਹਾਂ, ਮੇਥੀ ਲਿਆਏ ਨੀ ਕੋਈ।
ਹੂੰ, ਮੇਥੀ ਲਾਵਾਂਗੇ ਇੱਧਰਲੀ ਸਾਈਡ ਲਿਆ ਕੇ ਮੂਹਰੇ।
ਲੈਣਾ ਉਹ ਕਦੀ
ਜੇ ਅੱਜ ਲੱਗਿਆ ਗੇੜਾ ਅੱਜ ਲੈ ਕੇ ਆਉਂਦੇ ਫਿਰ, ਨਹੀਂ ਕੱਲ੍ਹ ਨੂੰ ਲਿਆਉਂਗੇ। ਹੂੰ, ਲੈ ਦੇ ਦੀ ਹੁਣ ਛਿੱਟਾ, ਫੇਰ ਤੁਹਾਨੂੰ ਦਿਖਾਵਾਂਗੇ ਤਿੰਨ ਦਿਨ ਚ ਮੈਂ ਰੇਹ ਦਾ ਪਤਾ ਲੱਗ ਜਾਣਾ ਹੈ ਨਾ। ਤਿੰਨ ਦਿਨ ਚ ਦਿਖਾਵਾਂਗੇ ਤੁਹਾਨੂੰ ਤੇ ਕਿੰਨਾ ਫਰਕ ਪਿਆ ਬਈ ਰੇਹ ਪਾਉਣੇ ਨਾਲ। ਤੇ ਲੋ ਜੀ, ਚੱਲੀਏ ਹੁਣ ਪਿੰਡ। ਪਿੰਡ ਲਾਗਾਂ ਵੱਢੀਏ। ਪਹਿਲਾਂ ਗੁੱਜਰ ਅੰਕਲ ਕੋਲ ਗਿਆ ਤਾਂ ਗੁੱਜਰ ਅੰਕਲ ਨੂੰ ਪਤਾ ਨਹੀਂ ਕਿਹੜਾ ਦਾਰੂ ਪਿਲਾ ਗਿਆ, ਪਤਾ ਨਹੀਂ ਕੌਣ ਆ ਕੇ ਪਿਲਾ ਕੇ ਲੰਘ ਗਿਆ।
ਹਾਂ, ਬੁਲਾ ਕੇ ਲੰਘ ਗਿਆ ਫੇਰ ਹੁਣ।
ਮੈਂ ਚਲ ਹੁਣ ਬੈਠਾ ਹੁਣ ਫਿਰ ਮੈਂ ਕਿਹਾ ਮੈਂ ਹੀ ਵੱਢ ਦੇਣੀ, ਦੋ ਕੁ ਕਿਨਾਰੀਆਂ ਵੱਢਣੀਆਂ ਐ।
ਚੱਲ ਵੜ ਗਿਆ ਫਿਰ।
ਹੂੰ, ਫਿਰ ਸੁਣਾਉਣ ਲੱਗ ਜਾਣਾ ਮੈਨੂੰ। ਮੈਂ ਕਿ ਦੋ ਮੈਨੂੰ ਦਸ ਦਿਨ ਦਾਰੂ ਨਾ ਦੇਈਂ, ਮੈਂ ਮੇਰੇ ਪੰਜ ਸੌ ਰੁਪਏ ਜਮ੍ਹਾਂ ਰੱਖ ਲਈ, ਹਜ਼ਾਰ ਰੁਪਏ ਜਮ੍ਹਾਂ ਰੱਖ ਲਈ।
ਕਦੇ।
ਮੈਂ ਤੂੰ ਬਾਈ ਇੱਕ ਦਿਨ ਦਾ ਛੱਡ ਕੇ ਦੇਖ ਲਿਆ ਪਹਿਲਾਂ, ਇੱਕਣਾ ਕੰਮ ਖਰਾਬ ਕਰ ਦਿੰਦਾ ਕਈ ਵਾਰ ਵਿੱਚ ਨੂੰ। ਤੇ ਚੱਲੀ ਹੁਣ ਪਿੰਡ ਵਾਲੀ ਮੋਟਰ ਵਾ, ਪਾਣੀ ਲਿਆ ਵਾ ਨਾਲ ਸਰਵਿਸ ਨੇ ਮੰਗਾਇਆ ਹੈ। ਵੈਸੇ ਜ਼ਿਆਦਾ ਕੰਮ ਨਹੀਂ, ਥੋੜ੍ਹੀ ਕੰਮ ਹੈ, ਕਿਉਂਕਿ ਦੋ ਕੁ ਲਾਗਾਂ ਹੀ ਵੱਢਣੀਆਂ। ਲੱਗ ਗਿਆ ਭਾਈ ਆ। ਚੱਲੀਏ ਹੁਣ ਪਿੰਡ ਵਾਲੀ ਮੋਟਰ ਵਾ। ਤੇ ਲੋ ਜੀ, ਪਹੁੰਚ ਗਏ ਪਿੰਡ ਵਾਲੀ ਮੋਟਰ ਵਾ। ਤੇ ਉਹ ਲੱਗਿਆ ਸਾਹਮਣੇ ਸਰਵਿਸ ਜੀ। ਤੇ ਉਹਨਾਂ ਵਾਸਤੇ ਲੈ ਕੇ ਚੱਲੀਏ ਪਾਣੀ। ਤੇ ਓਏ ਪਾਣੀ ਮੰਗਾਇਆ ਸੀਗਾ, ਹੁਣ ਪਾਣੀ ਵੀ ਨੋਰਮਲ ਹੀ ਚੱਲਦਾ, ਜ਼ਿਆਦਾ ਠੰਡਾ ਪਾਣੀ ਤਾਂ ਫਿਰ ਖਰਾਬ ਕਰਦਾ ਏ। ਬਰਫ ਵਾਲਾ ਪਾਣੀ ਜਿਹੜਾ ਫਰਿੱਜ ਰੱਖ ਦਿੰਦੇ ਆਪਾਂ। ਹੁਣ ਤਾਂ ਨਹੀਂ ਹੈ ਬਈ ਹਲਦੀ ਰੋਗ ਨਹੀਂ। ਇਹ ਪਹਿਲਾਂ ਹੀ ਕਣਾਏ ਵਿੱਚ ਨੂੰ ਲੰਘੇ ਕਰਦੇ ਤੇ ਪੂਰੀ ਐਨ ਪੀਲੇ ਪੀਲਾ ਰੰਗ ਝੌੜੇ ਕਰਦਾ ਹੁੰਦਾ ਤਾ, ਹੁਣ ਤਾਂ ਐਨ ਠੀਕ ਆ। ਮੈਂ ਬਈ ਅੰਦਰ ਵੀ ਚੱਕੇ ਹੋਏ ਫੱਟੇ ਪੂਰੇ। ਬਸ ਇੱਕ ਆਹ ਲਾਗ ਵੱਢਣੀ ਹੈ, ਇੱਕ ਉਹ ਆਪਣੇ ਸਾਹਮਣੇ, ਬਸ ਇੱਕ ਉੱਥੇ ਥੋੜ੍ਹੀ ਜਿਹੀ।
ਆ ਜਾਊਂਗੀ ਅੱਜ ਮਸ਼ੀਨ ਨਹੀਂ
ਹਾਂਜੀ ਹਾਂਜੀ ਹਾਂ ਹਾਂ।
ਆ ਜਾਣੀ ਅੱਜ, ਚੱਕਣ ਨੇ ਫਟਿਆ ਏ।
ਚਲੋ ਭਾਈ, ਸਤਿ ਸ਼੍ਰੀ ਅਕਾਲ ਜੀ ਭਾਈ ਸਾਰਿਆਂ ਨੂੰ। ਪਾਣੀ ਤੇ ਮੈਂ ਹਾਂ ਮੈਂ ਵੜ ਦੇਣਾ ਬਸ ਦੋ ਆਹ ਤੇਰਾ ਨੱਕਾ, ਉਹ ਗਵਲਾ ਇੱਕ ਉਹ ਅਗਲਾ।
ਹਾਂ ਲੋ ਜੀ ਪਾਣੀ। ਗੁੱਜਰਾਂ ਦਾ ਕੰਮ ਔਖਾ ਹੋ ਗਿਆ। ਹਾਂਜੀ, ਇੱਕ ਉਹ ਅਗਲਾ।
ਲੈ ਬਾਈ ਵੜਦਾ, ਤੂੰ ਆ ਫੜ ਲੈ ਬੋਤਲ, ਮੋਟਰ ਪਰ ਜਾ ਕੇ ਪੀਂਦੇ ਪਾਣੀ।
ਹਾਂਜੀ, ਅੱਛਾ ਜੀ,
ਤੂੰ ਪੰਜ ਮਿੰਟ ਫੜ ਜਾ। ਆਹ ਤਾਂ ਵੱਢਣਾ ਹੀ ਨਹੀਂ ਆਪਾਂ ਨੇ, ਇਹਨੇ ਸਿੱਧਾ ਦਾ ਸਿੱਧਾ ਲਿਆਉਣਾ।
ਇਹ ਤਾਂ ਸਿਰੇ ਹੀ ਵੱਜਣਾ ਹੈ ਨਾ। ਹੂੰ,
ਆਹ ਜਿਹੜਾ ਪੈਪ ਵਾਲਾ
ਪੈਪ ਵਾਲੀ ਹੈ, ਪਿਛਲੇ ਵੀ ਇੱਕ ਵਾਰ ਤੋੜ ਵੀ ਦਿੱਤਾ।
ਆਹ ਵੱਢਣਾ ਲਿਆਉਂਦਾ।
ਹੂੰ, ਪਤਾ ਨਹੀਂ ਕਿਹੜਾ ਆ ਕੇ ਕੰਮ ਖਰਾਬ ਕਰ ਦਿੰਦਾ ਉਹਦਾ, ਪਤਾ ਨਹੀਂ ਕਿਹੜਾ ਆ ਕੇ ਬੁਲਾ ਦਿੰਦਾ।
ਹਾਂ ਅੱਛਾ,
ਪਰੌਣੀ ਵਾ ਹਫ਼ਤੇ ਬਾਅਦ ਆ ਗਏ।
ਚੱਲ ਕੋਈ ਨਹੀਂ,
ਹੂੰ, ਕਹਿੰਦਾ ਚੱਕਰੀਆਂ ਮਨਾਉਣੀਆਂ
ਚੱਲ
ਮੈਂ। ਚੱਲ ਕੋਈ ਨਹੀਂ, ਮਨਾ ਲਓ ਬਾਈ।
ਮਨੋਰੰਜਨ ਕਰਦਾ
ਹਾਂਜੀ ਹਾਂਜੀ,
ਆ ਪੈਪ, ਫਿਰ ਮਸ਼ੀਨ ਵਾਲੇ ਨੂੰ ਦਿਖੀ ਜਾਂਦਾ ਨਹੀਂ ਟੁੱਟ ਜਾਣਾ ਨਾ।
ਦਿਖ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਲਾਗ ਵੱਡੀ ਵੀ ਕੋਈ ਚੀਜ਼ ਹੈ ਉਰੇ।
ਨਹੀਂ ਮਸ਼ੀਨ ਵਾਲੇ ਨੂੰ ਵੀ ਚੰਗੀ ਗੱਲ ਹੈ, ਤੰਗ ਨਹੀਂ ਹੋਊਗਾ ਅਗਲਾ ਨਾ।
ਹਾਂਜੀ
ਆਪਾਂ ਨੂੰ ਫਿਰ ਨਾਲ ਦੀ ਨਾਲ ਸਾਈਡ ਵੱਢਣੀ ਪੈਣੀ
ਹਾਂਜੀ, ਗੁੱਜਰੇ ਚੱਕੂਗੇ ਫਿਰ ਆਪਣੇ, ਗੁੱਜਰੇ ਚੱਕੂਗੇ।
ਹੈ। ਕਾਹਦਾ ਪਰਾਲੀ ਤਾਂ ਗੁੱਜਰਾਂ ਨੇ ਚੱਕਣੀ ਹੈ।
ਪਰਾਲੀ ਪਰਾਲੀ ਇੱਕ ਨੇ ਗੱਠਾ ਬਣਾ ਲੈਣੀ ਹੈ ਹੁਣ।
ਹਾਂ
ਹਾਂ ਵਧੀਆ, ਗੱਠਾ ਪਿਆ ਐਨ ਜੜ ਤੋਂ ਚੱਕ ਲੈ ਜਾਂਦੇ ਫਿਰ ਉਹ।
ਬਸ ਹੁਣ ਉਹਨੂੰ ਪਤਾ ਲੱਗ ਜਾਣਾ।
ਹਾਂਜੀ,
ਉਹ ਨੱਕਾ ਉਹ ਵੱਢ ਦੇਣਾ ਬਸ, ਤਿੰਨ ਨੱਕੇ ਮੈਂ ਆਪਣੇ ਵੱਢਿਆ।
ਅੱਛਾ ਜੀ, ਹਲਦੀ ਤਾਂ ਜਮੀ ਖਤਮ ਹੋ ਗਈ ਹੈ ਨਾ?
ਹਲਦੀ ਤਾਂ ਉੱਤੀ ਨਹੀਂ ਨੂੰ ਇਹ ਬਹੁਤ ਬੁਰਾ ਹਾਲ ਤਾਂ ਸਾਰਾ ਕੁਛ ਵੀ ਨਹੀਂ।
ਨਹੀਂ ਬਹੁਤ ਨਹੀਂ ਦੀ। ਹਾਂਜੀ
ਮੰਡੇ 'ਚ ਚੱਲਦੀ ਮਸ਼ੀਨ ਕਾਲੇ ਵਾਲੀ, ਦਿਖਦਾ ਹੀ ਨਹੀਂ ਮੇਰੇ ਕੁਛ ਵੀ।
ਹਾਂਜੀ, ਬੜਾ ਹਲਦੀ ਉਹ ਉੱਥੇ ਮੀਂਹ ਨਹੀਂ ਪਿਆ,
ਹਾਂ ਕਿੰਨੀ ਹਲਦੀ
ਧੁੱਪ ਚੁਗਣੇ ਵਾਲੀ ਹੋ ਗਈ ਅੱਜ।
ਪਤਾ ਲੱਗਿਆ ਕਦ ਲਾਈ ਕਦ ਵੱਢਣ ਜੋਗੀ ਹੋ ਗਈ
ਟਾਈਮ ਦਾ ਨਹੀਂ ਪਤਾ ਲੱਗਦਾ ਟਾਈਮ ਦਾ।
ਹੈ। ਕਿਆ
ਅੱਛਾ, ਨਿਬੜ ਜੂ ਕੰਮ ਆਪਣਾ। ਲਓ ਜੀ, ਨਿਬੜ ਗਿਆ ਕੰਮ।
ਧਰਤੀ ਦੇਖੋ ਕਿੱਦਾਂ ਕਾਲੀ ਹੋ ਗਈ ਹੈ ਨਾ।
ਕਾਲੀ ਧਰਤੀ ਦੇਖ ਲੈ, ਪਾਣੀ ਖੜਾ ਰਹਿੰਦਾ ਤਾਂ।
ਹੂੰ, ਉਹਦੇ ਕਰਕੇ ਐਵੇਂ ਦਿਖਾ ਦੇ ਬਣੀ ਹੈ ਨਾ ਜੀ।
ਠੀਕ ਨੀ? ਹਾਂ, ਖਾਦ
ਗਲ ਗਲ ਗੁਲ ਕੇ ਐਨ ਥੱਲੇ ਮਿੱਟੀ ਵੀ ਐਨ ਪਈ ਆ।
ਲੈ ਭਾਈ, ਉੱਥੇ ਮਸ਼ੀਨ ਆਊਗੀ, ਐਂ ਕਟਰ ਲਾ ਕੇ ਫੜ ਦੂਗੀ।
ਚੱਕ ਦੇ ਫਿਰ। ਹੂੰ, ਉਹ ਪਿੱਛੇ ਦੀ ਲੱਗੋਗੇ ਨਾ ਤੁਹਾਡੇ ਤੇ ਹੀ।
ਬਾਕੀ ਕੋਈ ਕੋਈ ਪਤਾ ਨਹੀਂ, ਉਰੇ ਤੇ ਲੱਗ ਉਧਰ ਤੇ ਲੱਗ, ਇੱਕੋ ਬਰਾਬਰ ਹੈ।
ਹੂੰ, ਉਧਰ ਉਧਰ ਵੀ ਸੌਖੀ ਬਣਨੀ ਆ।
ਉਧਰ ਤੇ ਲੱਗੂਗੀ। ਹੂੰ ਹਾਂ, ਸਾਰੀ ਵੱਢ ਹੋਣੀ ਆਹ ਆਹ ਮਲਕੀਸੀ ਵਾਲੀ, ਕਾਲੇ ਵਾਲੀ, ਆਹ ਰਾਜੂ ਬਾਈ ਵਾਲੀ, ਆਹ ਖੱਤੀ ਸਾਰੀ ਵੱਢ ਹੋ ਜਾਣੀ।
ਸਾਰੇ ਨੰਬਰ ਲੱਗਣੇ। ਅੱਛਾ, ਹਾਂ, ਏਰੀਆ ਖਾਲੀ ਕਰ ਦੇਣਾ ਆਪਣਾ ਹੈ।
ਖਤਮ ਕਰ ਦੇਣਾ।
ਆ ਲਓ ਜੀ ਕੈਂਪਾ ਪੀਓ।
ਪੀ ਲੈ ਚਾਹ, ਪੀਣਾ ਪਾਣੀ ਪੀ ਲੈ।
ਨਾ ਨਾ ਬਸ।
ਗ੍ਰੇਟ ਇੰਡੀਅਨ ਟੇਸਟ ਹੈ।
ਹੂੰ, ਕੈਂਪਾ ਨਵੇਂ ਨਵੇਂ ਠੰਡੇ। ਤੇ ਲੋ ਜੀ, ਹੁਣ ਦੇਖਦੇ ਕਦ ਤੱਕ ਮਸ਼ੀਨ ਆਉਂਦੀ ਹੈ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਕੀ ਬਾਏ ਬਾਏ।